ਤੁਸੀਂ ਨਾ ਥੋੜਾ ਜਿਹਾ
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ
ਕੇਂਦਰ ਦੇ ਇਜਲਾਸ ਤੇ ਜ਼ਿਆਦਾ ਕਰ ਦਿਓ, ਥੋੜੇ ਗਰੀਬ ਹੈਗਾ ਵੀ ਗੱਲਾਂ ਬਹੁਤ ਹੁੰਦੀਆਂ ਨੇ।
ਅਤੇ ਮੇਰੇ ਸਾਹਮਣੇ ਉਪਸਥਿਤ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਿਆਂ ਦੇ ਤੇ ਸਾਹਿਤ ਸਭਾ ਦੇ ਪ੍ਰਧਾਨ ਸਾਹਿਬਾਨ, ਅੱਜ ਬਹੁਤ ਹੀ ਗੰਭੀਰ ਮਸਲੇ ਦੇ ਉੱਪਰ, ਜਿਵੇਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਏਜੰਡਾ ਦਿੱਤਾ ਗਿਆ ਸੀ, ਉਹਨਾਂ ਦੇ ਉੱਪਰ ਬਹਿਸ ਹੋਈ ਹੈ ਤੇ ਹੋਣੀ ਵੀ ਹੈ।
ਤੁਸੀਂ ਕਰ ਲਓ, ਧੰਨਵਾਦ।
ਪਰੰਤੂ ਕਈ ਵਾਰੀ ਕੁਝ ਬੰਦਿਆਂ ਨੇ ਬਹੁਤ ਗੰਭੀਰ ਮਸਲੇ, ਮੈਂ ਉਹ ਕਹਾਂਗਾ, ਉਹਨਾਂ ਨੇ ਬੜੀ ਨਬਜ਼ ਪਕੜੀ ਆ, ਉਹਦੇ ਉੱਪਰ ਗੱਲ ਕੀਤੀ ਹੈ। ਕਈ ਥੋੜ੍ਹਾ ਜਿਹਾ ਆਲੇ ਦੁਆਲੇ ਵੀ ਚੱਲ ਗਿਆ ਗਾ, ਜਿਹੜਾ ਕਿ ਏਜੰਡੇ ਦੇ ਨਾਲ ਸੰਬੰਧਿਤ ਹੀ ਨਹੀਂ ਸੀਗਾ। ਇਹ ਆਪਾਂ ਆਮ ਉਹਦੇ 'ਚ ਕਰ ਸਕਦੇ ਹਾਂ, ਕਿਉਂਕਿ ਅੱਜ ਦੀ ਜਿਹੜਾ ਏਜੰਡੇ ਦਾ ਮੈਂ ਸਮਝਿਆ ਵੀ ਤਿੰਨ ਹੀ ਮਸਲੇ ਸੀਗੇ। ਇੱਕ ਤਾਂ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਇਜਲਾਸ ਤੇ ਦੂਸਰਾ ਇੱਕੀ ਫਰਵਰੀ ਮਾਤ ਭਾਸ਼ਾ ਦਿਵਸ ਨੂੰ ਕਿਸ ਤਰ੍ਹਾਂ ਢੋਲ ਢਮੱਕੇ ਦੇ ਨਾਲ ਮਨਾਉਣਾ, ਤੇ ਤੀਜਾ ਸੀਗਾ ਪੰਜਾਬੀ ਸਾਹਿਤ ਅਕਾਦਮੀ ਦੀ ਚੋਣ ਬਾਰੇ। ਇਹਨਾਂ ਦੇ ਉੱਪਰ ਹੀ ਕੇਂਦਰਿਤ ਰੱਖਣਾ, ਮੈਂ ਇਹਨਾਂ ਦੇ ਉੱਪਰ ਹੀ ਗੱਲ ਕਰੂੰਗਾ। ਤੇ ਅਸਲ ਦੇ ਵਿੱਚ ਜਿਵੇਂ ਆਪਾਂ ਦੇਖਿਆ ਜਾਵੇ ਤੇ ਜਿਹੜਾ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਹੈ, ਇਹਦਾ ਆਪਣਾ
ਡਿਸਟਰਬ ਨਾ ਕਰੋ ਜੀ, ਸੁਣ ਲੈਣ ਦਿਓ।
ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦਾ ਇੱਕ ਬਹੁਤ ਪੁਰਾਣਾ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ। ਲੋਕਾਂ ਦੇ ਵਿੱਚੋਂ ਇਹ ਜਥੇਬੰਦੀ ਉੱਭਰੀ, ਸੰਘਰਸ਼ ਦੇ ਵਿੱਚੋਂ ਉੱਭਰੀ ਹੈ। ਇਹਨੂੰ ਉਭਾਰਨ ਵਾਲੇ ਬਾਬਾ ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਜਸਵੰਤ ਸਿੰਘ ਕੰਵਲ, ਡਾਕਟਰ ਤੇਜਵੰਤ ਮਾਨ, ਪਵਨ ਹਰਚੰਦਪੁਰੀ ਤੱਕ ਪਹੁੰਚੇ ਹਾਂ ਤੇ ਇਹਦੇ ਲਈ ਬੜੀ ਜੱਦੋ-ਜਹਿਦ ਕਰਨੀ ਪਈ ਹੈ ਕੇਂਦਰੀ ਪੰਜਾਬੀ ਲੇਖਕ ਸਭਾ ਨੂੰ ਆਪਣੀ ਹੋਂਦ ਦਿਖਾਉਣ ਦੇ ਲਈ, ਜਦ ਕਿ ਇਹਨਾਂ ਨੂੰ ਕੁਝ ਸਮਝਿਆ ਹੀ ਨਹੀਂ ਸੀ ਜਾ ਰਿਹਾ। ਜਦੋਂ ਕਿ ਜਿਹੜੀ ਵੱਡੀ ਸਭਾ ਸੀ ਜਾਂ ਹੋਰ ਅਦਾਰੇ ਸੀ ਜਿੱਥੇ ਵੱਡੇ ਖਲੀਫੇ ਕਾਬਜ ਹੋ ਚੁੱਕੇ ਸੀ, ਉਹ ਆਪਣੀ ਮਰਜ਼ੀ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਚਲਾਉਂਦੇ ਸੀ ਉਹ ਹੋਇਆ।
ਉੱਨੀ ਸੌ ਉੱਨੀ ਮੈਂਬਰ ਨੇ।
ਪਰੰਤੂ ਜਿਵੇਂ ਵੀ ਹੁੰਦਾ ਨਾ, ਜਦੋਂ ਕੋਈ ਚੀਜ਼ ਦੇ ਵਿੱਚ ਜੇ ਆਪਾਂ ਕਹਿ ਦਿੰਦੇ ਹਾਂ ਵੀ ਸਿਵਲਾਈਜ਼ਡ ਹੋ ਗਿਆ ਤੇ ਉਹਦੇ ਵਿੱਚ ਕਰਪਸ਼ਨ ਵੀ ਆਉਂਦੀ ਹੈ ਤੇ ਮਾੜਾਪਣ ਵੀ ਆਉਂਦਾ ਤਾਂ ਪਤਨ ਵੀ ਹੁੰਦਾ। ਹੁਣ ਜਿਵੇਂ ਅੱਜ ਬਹੁਤ ਵਧੀਆ ਗੱਲ ਹੋਈ ਹੈ, ਮੇਸ਼ੀ ਜੀ ਗੱਲ ਕਹਿ ਕੇ ਗਏ ਨੇ ਵੀ ਜੇ ਸਭਾਵਾਂ ਨੂੰ ਬਚਾਉਣਾ ਹੈ ਤਾਂ ਪਿੰਡਾਂ 'ਚ ਜਾਣਾ ਪਊ। ਹੁਣ ਅੱਜ ਇਹ ਬਿਲਕੁਲ ਸਹੀ ਹੈ, ਜੇ ਪੰਜਾਬੀ ਨੂੰ ਖਤਰਾ ਤਾਂ ਐਲੀਟ ਵਰਗ ਤੋਂ ਖਤਰਾ। ਐਲੀਟ ਵਰਗ ਉਹ ਕਿਸ ਤਰ੍ਹਾਂ ਦਾ ਹੋ ਸਕਦਾ? ਯੂਨੀਵਰਸਿਟੀਆਂ ਦੇ ਵਿਦਵਾਨ ਵੀ ਹੋ ਸਕਦੇ ਨੇਗੇ, ਸਾਡੀਆਂ ਅਕੈਡਮੀਆਂ ਦੇ ਵਿੱਚ ਵਿਦਵਾਨ ਵੀ ਹੋ ਸਕਦੇ ਨੇ, ਕਾਲਜਾਂ ਦੇ ਪ੍ਰੋਫੈਸਰ ਵੀ ਹੋ ਸਕਦੇ ਨੇ। ਇੰਨਾ ਨਿਗਾਰ ਆ ਚੁੱਕਿਆ ਸਾਡਾ ਬੁੱਧੀਜੀਵੀਆਂ ਦੇ ਵਿੱਚ। ਜੇਕਰ ਆਪਾਂ ਕਹੀਏ, ਡਾਕਟਰ ਸਵਰਾਜ ਸਿੰਘ ਇਹ ਬਿਲਕੁਲ ਸਪਸ਼ਟ ਕਹਿੰਦੇ ਹੁੰਦੇ ਨੇ, ਪੰਜਾਬ ਬੌਧਿਕ ਅਗਵਾਈ ਤੋਂ ਸੁੱਖਣਾ ਹੋ ਚੁੱਕਿਆ, ਬੌਧਿਕ ਨਿਗਾਰ ਆ ਚੁੱਕਿਆ, ਬੌਧਿਕ ਭ੍ਰਿਸ਼ਟਾਚਾਰ ਫੈਲ ਚੁੱਕਿਆ ਤੇ ਬੌਧਿਕ ਕੰਗਾਲੀ ਆ। ਇਹਦੇ ਵਿੱਚੋਂ ਕੋਈ ਸ਼ੱਕ ਨਹੀਂ ਹੈ, ਕਿਉਂਕਿ ਬਹੁਤ ਸਾਰੇ ਹੁਣ ਹੁਣ ਅੱਜ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਬੜਾ ਕੁਝ ਸਾਹਮਣੇ ਆ ਰਿਹਾ।
ਤੁਸੀਂ ਵੀ ਦੇਖਿਆ ਹੋਣਾ ਤੇ ਮੈਂ ਵੀ ਦੇਖਿਆ, ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਵੀਡੀਓ ਘੁੰਮ ਰਹੀਆਂ ਨੇ, ਜਿਹੜੇ ਬੰਦਿਆਂ ਨੂੰ ਤੁਸੀਂ ਰੋਲ ਮਾਡਲ ਮੰਨ ਰਹੇ ਸੀ, ਸਾਡੇ ਵੱਡੇ ਨਾਟਕਕਾਰ, ਵੱਡੇ ਪ੍ਰੋਫੈਸਰ, ਬੁੱਧੀਜੀਵੀ, ਉਹ ਉਹ ਆਪਣੇ ਬਿਆਨ ਦੇ ਰਹੇ ਨੇ ਵੀ ਮੈਂ ਨੌ ਨੌ ਜਾਂ ਦਸ ਦਸ ਫੇਕ ਆਈਡੀਆਂ ਬਣਾ ਕੇ ਮੈਂ ਫਲਾਣੀ ਪਾਰਟੀ ਦਾ ਪ੍ਰਚਾਰ ਕਰਦਾ ਰਿਹਾ ਤੇ ਅੱਜ ਮੈਨੂੰ ਉਹ ਕੋਈ ਪੁੱਛ ਨਹੀਂ ਰਹੇ। ਉਹ ਪੁੱਛਣਗੇ ਕਿਉਂ ਵੀ ਜਦੋਂ ਤੁਸੀਂ ਇਸ ਹੱਦ ਤੱਕ ਦਾ ਨਿੱਘਰ ਚੁੱਕੇ ਹੋ, ਉਹ ਤੁਹਾਡੇ ਛਿੱਤਰੇ ਮਾਰਨਗੇ, ਤੁਹਾਨੂੰ ਉਹ ਫੁੱਲਾਂ ਦੇ ਹਾਰ ਤਾਂ ਪਾਉਣੋਂ ਰਹੇ। ਹੁਣ ਇਹ ਹਾਲ ਸਾਡੇ ਬੁੱਧੀਜੀਵੀਆਂ ਦਾ, ਸਾਡੇ ਵਰਗ ਦਾ, ਇਹਦੇ ਲਈ ਸਾਨੂੰ ਟਟੋਲਣ ਦੀ ਜ਼ਰੂਰਤ ਹੈ। ਕੇਂਦਰੀ ਪੰਜਾਬੀ ਲੇਖਕ ਸਭਾ ਇਸ ਪੱਖ ਦੇ ਵਿੱਚ ਗੰਭੀਰ ਹੈ। ਦੂਸਰੀ ਸਭਾ ਦਾ ਆਪਾਂ ਦੇਖ ਹੀ ਸਕਦੇ ਹਾਂ ਵੀ ਕਿਸ ਤਰ੍ਹਾਂ ਦਾ ਹਾਲ ਹੋਇਆ। ਤੇ ਰਹੀ ਗੱਲ ਪੰਜਾਬੀ ਸਾਹਿਤ ਅਕਾਡਮੀ ਦੀ ਚੋਣ ਬਾਰੇ, ਤਰਲੋਚਨ ਵੀਰ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਅਜਿਹੇ ਬੰਦੇ ਵੀ ਉੱਥੇ ਪਹੁੰਚਦੇ ਰਹੇ ਨੇ ਜਾਂ ਕਿਸ ਤਰ੍ਹਾਂ ਪਹੁੰਚਦੇ ਰਹੇ ਨੇ, ਇਹ ਵੀ ਆਪਾਂ ਨੂੰ ਦੇਖਣ ਦੀ ਜ਼ਰੂਰਤ ਹੈ। ਪਿਛਲੇ ਸਮੇਂ ਦੇ ਵਿੱਚ ਸਾਡੇ ਗੱਠਜੋੜ ਹੁੰਦੇ ਸੀ ਤੇ ਉਹ ਬੰਦੇ, ਮੈਂ ਖੁਦ ਸਾਕਸ਼ਾਤ ਗਵਾਹ, ਇੱਕ ਵੱਡਾ ਲੀਡਰ, ਬਹੁਤ ਵੱਡਾ ਲੀਡਰ, ਵੱਡੇ ਵੱਡੇ ਸ਼ਾਇਰ, ਮੈਨੂੰ ਰਾਤ ਨੂੰ ਫੋਨ ਆਉਂਦਾ ਵੀ ਆਪਾਂ ਪਾਵਾਂਗੇ, ਦੂਜੇ ਦਿਨ ਉਹ ਬੰਦਾ ਦੂਜੇ ਪਾਸੇ ਪਲਟ ਰਿਹਾ ਹੈਗਾ। ਇਹ ਇਹ ਹਾਲਤ ਹੈ ਉਹਨਾਂ ਦਾ, ਨਿਗਾਰ ਹੈਗਾ। ਤੇ ਐਵੇਂ ਹੀ ਪਿਛਲੀ ਵਾਰ ਜਦੋਂ ਅਸੀਂ ਇਲੈਕਸ਼ਨ ਲੜੀ ਹੈ, ਬਹੁਤ ਵਧੀਆ ਸੀ, ਸਾਡਾ ਆਪਣਾ ਇੱਕ ਤੈਅ ਹੋਇਆ, ਕੇਂਦਰੀ ਸਭਾ ਨੇ ਫੈਸਲਾ ਕੀਤਾ, ਉਹਦੇ ਮੁਤਾਬਕ ਅਸੀਂ ਚੋਣ ਲੜ ਰਹੇ ਸੀ, ਲੜੇ ਹਾਂ। ਤੇ ਪਰੰਤੂ ਹੋਇਆ ਕੀ ਹੈ, ਉਹਦੇ ਵਿੱਚ ਵੀ ਸਾਡੇ ਅੰਦਰੋਂ ਵੀ ਸਾਬੋਟੇਜ ਹੋਇਆ ਤੇ ਬਾਹਰੋਂ ਵੀ ਸਾਬੋਟੇਜ ਹੋਇਆ। ਤੇ ਬੰਦਿਆਂ ਨੇ ਇਹ ਵੀ ਕਿਹਾ ਕਿ ਹਾਲਾਂਕਿ ਸਾਡੇ ਨਾਲ ਵੀ ਸੰਪਰਕ ਕਰਦੇ ਸੀ ਬਹੁਤ ਵੱਡੇ, ਅਸੀਂ ਆਖਿਆ ਵੀ ਜੋ ਇੱਕ ਸਟੈਂਡ ਲੈ ਲਿਆ ਤਾਂ ਅਸੀਂ ਤਾਂ ਉਹਦੇ ਉੱਪਰ ਖੜਾਂਗੇ, ਖੜੇ ਵੀ ਹਾਂ। ਤੇ ਜਿੱਦਣ ਚੋਣ ਹੋਈ ਆ ਉਦਣ ਹੀ ਸਾਨੂੰ ਉਹਨਾਂ ਦੇ ਚਿਹਰੇ ਵੀ ਸਾਹਮਣੇ ਆ ਗਏ ਸੀ ਵੀ ਜਿਹੜੇ ਬੰਦੇ ਸਾਡੇ ਤੋਂ ਪਾਸੇ ਨੂੰ ਜਾ ਰਹੇ ਨੇ, ਪਲੇਟਫਾਰਮ ਤੇ ਸਾਡੇ ਪੈਨਲ ਦੇ ਵਿੱਚ ਨੇ, ਉਹ ਸਾਡੇ ਨਾਲ ਅੱਖ ਵੀ ਨਹੀਂ ਸੀ ਮਿਲਾ ਰਹੇ, ਉਹ ਕਿੱਥੇ ਖੜੇ ਨੇ। ਤੇ ਜਦੋਂ ਇਹਨਾਂ ਨੂੰ ਪ- ਪ- ਪ੍ਰਧਾਨ ਜੀ ਨੂੰ ਪਤਾ ਹੀ ਹੈ ਤੇ ਬਿਆਨਵੀ ਸਾਹਿਬ ਨੂੰ ਪਤਾ ਹੀ ਹੈ, ਅਸੀਂ ਉੱਥੇ ਖੜੇ ਸੀ ਤੇ ਸਿਰਫ ਨਾਇਬ ਸਿੰਘ ਮੰਡੇਰ, ਕੁੱਲਰੀਆਂ ਤੇ ਲਖਵਿੰਦਰ ਜੌਹਲ ਜਾਂ ਉਹ ਤਾਂ ਅਸੀਂ ਖੜੇ ਸੀ, ਬਾਕੀ ਬੰਦੇ ਸਾਡੇ ਜਿਹੜੇ ਸਾਡੇ ਪਲੇਟਫਾਰਮ ਤੋਂ ਵੀ ਜਿੱਤੇ ਨੇ ਉਹ ਵੀ ਪਤਾ ਨਹੀਂ ਕਿੱਥੇ ਕਿੱਥੇ ਫਿਰਦੇ ਸੀ, ਕੀ ਕੁਝ ਹੋਇਆ ਤੇ ਅੰਦਰ ਵੀ ਕੀ ਕੁਝ ਹੋਇਆ ਇਹ ਵੀ ਹੈ। ਜਿਸ ਤਰ੍ਹਾਂ ਦੀ ਆਮ ਚੋਣ ਹੁੰਦੀ ਹੈ, ਜਿਸ ਤਰ੍ਹਾਂ ਪੋਲੀਟੀਕਲ ਸਿਸਟਮ ਦੇ ਵਿੱਚ ਬੂਥ ਕੈਪਚਰਿੰਗ ਹੁੰਦੀ ਹੈ, ਜਾਅਲੀ ਵੋਟਾਂ ਪੈਂਦੀਆਂ ਨੇ, ਉਹ ਵੀ ਸਭ ਕੁਝ ਹੋਇਆ, ਉਹ ਵੀ ਆਪਾਂ ਨੇ ਦੇਖਿਆ ਸਾਰਾ ਕੁਝ। ਵੱਡੇ ਵੱਡੇ ਬੰਦੇ ਇਸ ਤਰ੍ਹਾਂ ਦਾ ਕੁਝ ਕਰਦੇ ਰਹੇ ਨੇ, ਉਹ ਵੀ ਵੱਡੇ ਕਿਰਦਾਰ। ਆਪਾਂ ਨੂੰ ਸੋਚਣ ਦੀ ਜ਼ਰੂਰਤ ਹੈ ਵੀ ਆਪਾਂ ਜਾਂ ਤਾਂ ਉਸ ਨਿਗਾਹ ਦੇ ਵਿੱਚ ਹੀ ਬਹਿਣਾ ਜਾਂ ਆਪਣੀ ਹੋਂਦ ਦਿਖਾਉਣੀ ਹੈ। ਕੋਈ ਜ਼ਰੂਰਤ ਨਹੀਂ ਇਹਦੇ ਚੋਂ ਜਿੱਤ ਹਾਰ ਦਾ ਕੋਈ ਮਤਲਬ ਨਹੀਂ ਹੁੰਦਾ। ਜਿੱਤ ਕੇ ਵੀ ਕਿਹੜਾ ਅਸੀਂ ਉੱਥੇ ਪਹਾੜ ਢਾਹ ਲਾਂਗੇ, ਅਸੀਂ ਜਿੱਤੇ ਵੀ ਹਾਂ ਤੇ ਹਾਰੇ ਵੀ ਹਾਂ, ਕੋਈ ਐਡੀ ਵੱਡੀ ਗੱਲ ਨਹੀਂ ਹੈ ਵੀ ਜਿੱਤ ਕੇ ਅਸੀਂ ਉਹਨੂੰ ਕੈਪਚਰ ਕਰਕੇ ਜਾਂ ਉਹਦੇ ਉੱਪਰ ਕਬਜ਼ਾ ਕਰਕੇ ਅਸੀਂ ਕੁਛ ਹੋਰ ਲੈ ਆਵਾਂਗੇ। ਬਹੁਤ ਲੰਬਾ ਸਮਾਂ ਰਹੇ ਹਾਂ। ਉੱਥੇ ਦੇ ਜਿਹੜੇ ਇੱਕ ਮਾਫੀਏ ਨੇ ਕਈ ਵਾਰ ਅਜਿਹਾ ਕੁਛ ਵੀ ਕਰ ਦਿੰਦੇ ਨੇ, ਇੱਕ ਵਾਰ ਬੰਦੇ ਨੂੰ ਬਹੁਤ ਸਭ ਤੋਂ ਵੱਧ ਵੋਟਾਂ ਤੇ ਜਿਤਾ ਦਿੰਦੇ, ਦੂਜੀ ਵਾਰ ਉਹਨੂੰ ਸਭ ਤੋਂ ਥੱਲੇ ਸੁੱਟ ਦਿੰਦੇ ਨੇ। ਇਹ ਕੰਮ ਵੀ ਹੋ ਰਿਹਾ, ਇਸ ਨੂੰ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ। ਧਰਮ ਦੇ ਨਾਂ ਤੇ ਵੋਟਾਂ ਪੈਂਦੀਆਂ ਨੇ, ਜਾਤ ਪਾਤ ਦੇ ਨਾਂ ਤੇ ਵੋਟਾਂ ਪੈ ਜਾਂਦੀਆਂ ਨੇ। ਹਾਲਾਂਕਿ ਅਸੀਂ ਰੌਸ਼ਨ ਦਿਮਾਗ ਹਾਂ, ਸਾਨੂੰ ਇਸ ਪੱਖ ਤੋਂ ਤਾਂ ਉੱਪਰ ਉੱਠਣਾ ਚਾਹੀਦਾ, ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਜਿਵੇਂ ਕਿ ਗੁਰਬਾਣੀ ਦਾ ਕਥਨ ਹੈ, ਬੰਦੇ ਸੋਚ ਹਰ ਖੋਜ ਹਰ ਹਰ ਰੋਜ਼ ਨਾ ਫਿਰੋ ਪਰੇਸ਼ਾਨੀ ਮਾਹੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੋ ਪਰੇਸ਼ਾਨੀ ਮਾਹੇ।
ਖੋਜ ਦਿਲ ਹਰ ਰੋਜ਼। ਨਾ ਫਿਰ ਪਰੇਸ਼ਾਨੀ ਮਾਹੇ।
ਆਪਣੇ ਅੰਦਰ ਨੂੰ ਸਾਨੂੰ ਟਟੋਲਣਾ ਚਾਹੀਦਾ, ਬਜਾਏ ਅਸੀਂ ਗੱਲਾਂ ਕਰੀਏ ਵੀ ਅਸੀਂ ਚੋਣ ਲੜਾਂਗੇ ਤੇ ਇਸ ਤਰ੍ਹਾਂ। ਤੇ ਮੇਰੇ ਵੱਲੋਂ ਤਾਂ ਸੁਝਾਅ ਹੈ, ਜਿਵੇਂ ਸੁਖਦੇਵ ਔਲਖ ਕਹਿ ਕੇ ਗਿਆ ਵੀ ਚੋਣ ਲੜਨੀ ਚਾਹੀਦੀ ਹੈ, ਪਰ ਲੜਨੀ ਚਾਹੀਦੀ ਹੈ ਸਾਨੂੰ ਆਪਣੇ ਤੌਰ ਤੇ ਲੜੋ, ਆਪਣੀ ਹੋਂਦ ਦਿਖਾਉਣ ਦੇ ਲਈ ਹੈ, ਤੇ ਉਸ ਤਰ੍ਹਾਂ ਦੇ ਯੋਗ ਉਮੀਦਵਾਰ ਖੜ੍ਹੇ ਕਰੋ ਤੇ ਉਹਦੀ ਜਿੱਤ ਹਾਰ ਦੇ ਲਈ ਆਪਣਾ ਨਿਸ਼ਚਿਤ ਕਰੋ, ਨਾ ਕਿ ਅਸੀਂ ਸਾਰਿਆਂ ਨੂੰ ਇਕੱਠਾ ਕਰਕੇ ਵੀ ਉਹਨਾਂ ਨੂੰ ਵੀ, ਉਹਨੂੰ ਵੀ ਜਿਤਾਉਣਾ, ਉਹਨੂੰ ਵੀ ਜਿਤਾਉਣਾ, ਇਸ ਤਰ੍ਹਾਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ। ਬੇਸ਼ੱਕ ਸਾਡੇ ਨਾਲ ਕੋਈ ਅਲਾਇੰਸ ਕਰਦਾ ਨਹੀਂ ਕਰਦਾ ਤਾਂ ਵੀ ਹੈ ਕਿ ਆਪਣੇ ਵਿਚਾਰਧਾਰਕ ਤੌਰ ਤੇ ਜੇ ਲੜਨਾ ਹੈ। ਜਾਂ ਫਿਰ ਇਹ ਵੀ ਹੈ, ਜਿਸ ਤਰ੍ਹਾਂ ਨਿਰਾਲਾ ਸਾਹਿਬ ਦਾ ਵਿਚਾਰ ਹੈ ਵੀ ਆਪਾਂ ਨੂੰ ਖੁੱਲ੍ਹਾ ਹੀ ਛੱਡ ਦੇਣਾ ਚਾਹੀਦਾ, ਖੁੱਲ੍ਹਾ ਵੀ ਛੱਡ ਲਓ, ਜੇ ਇਸ ਤਰ੍ਹਾਂ ਦਾ ਹਾਊਸ ਕਹਿੰਦਾ ਫਿਰ ਆਪਾਂ ਨੂੰ ਖੁੱਲ੍ਹਾ ਛੱਡ ਦੇਣਾ ਚਾਹੀਦਾ। ਆਪਣੇ ਤੌਰ ਤੇ ਆਪਾਂ ਨੂੰ ਕੇਂਦਰੀ ਸਭਾ ਦੀ ਕੋਈ ਜ਼ਰੂਰਤ ਵੀ ਨਹੀਂ ਹੈ ਇਸ ਤਰ੍ਹਾਂ ਦੀ ਵੀ ਇਸ ਇਹਦੇ 'ਚ ਪਈ ਇਹਦੇ 'ਚ ਕੋਈ ਵੱਡੀ ਉਹ ਵੀ ਨਹੀਂ ਹੈ। ਤੇ ਇਹ ਗੱਲਾਂ ਦੇ ਉੱਪਰ ਗੰਭੀਰਤਾ ਨਾਲ ਵਿਚਾਰਨ ਦੀ ਜ਼ਰੂਰਤ ਹੈ। ਦੂਜੀ ਗੱਲ ਇਹ ਹੈ, ਚੋਣ ਲੜੋ, ਉਸ ਤੋਂ ਬਾਅਦ ਫਿਰ ਰਿਵਿਊ ਵੀ ਹੋਵੇ, ਰਿਵਿਊ ਵੀ ਕਰਨਾ ਚਾਹੀਦਾ। ਪਿਛਲੀ ਵਾਰ ਆਪਾਂ ਇੰਨੀ ਵਧੀਆ ਪੋਜੀਸ਼ਨ ਦੇ ਵਿੱਚ ਸੀ, ਸਭ ਤੋਂ ਵਧੀਆ ਆਪਣੀ ਪੋਜੀਸ਼ਨ ਸੀ ਕੇਂਦਰੀ ਸਭਾ ਦੀ, ਤੇ ਰਹੀ ਵੀ ਹੈ। ਵੋਟਾਂ ਵੀ ਆਪਾਂ ਉਹਨਾਂ ਤੋਂ ਵੱਧ ਲਈਆਂ ਨੇ, ਪ੍ਰਧਾਨ ਵੀ ਤੇ ਜਨਰਲ ਸਕੱਤਰ ਜੋ ਵੀ ਸੀ ਉਹਨਾਂ ਤੋਂ ਵੱਧ ਵੱਧ ਵੋਟਾਂ ਆਪਣੇ ਉਮੀਦਵਾਰ ਲੈ ਕੇ ਗਏ ਨੇ। ਇਸ ਵਾਸਤੇ ਸਾਨੂੰ ਰਿਵਿਊ ਵੀ ਕਰਨਾ ਚਾਹੀਦਾ ਵੀ ਸਾਡੀਆਂ ਘਾਟਾਂ ਕਿੱਥੇ ਹੋਈਆਂ ਨੇ, ਸਾਨੂੰ ਕਿਹਨਾਂ ਨੇ ਹੋਈਆਂ। ਕੇਂਦਰੀ ਸਭਾ ਦੇ ਲਈ ਵੀ ਇਹੀ ਹੈ ਵੀ ਸਾਡਾ ਜਿਹੜਾ ਹੈਗਾ ਆਉਣ ਵਾਲੀ ਟੀਮ ਜਿਹੜੀ ਚੁਣੀ ਜਾਵੇ ਉਹਦੇ ਲਈ ਵੀ ਸਾਨੂੰ ਨਿਸ਼ਚਿਤ ਕਰ ਲੈਣਾ ਚਾਹੀਦਾ। ਜਿਸ ਤਰ੍ਹਾਂ ਸੁਖਦੇਵ ਔਲਖ ਕਹਿ ਕੇ ਗਏ ਨੇ, ਬਿਲਕੁਲ ਜਿਹੜੇ ਟੈਕਨੀਕਲ ਪੱਖ ਨੇ ਇਹਦੇ ਲਈ ਪਹਿਲਾਂ ਵਿਚਾਰ ਕੇ ਗੰਭੀਰਤਾ ਦੇ ਨਾਲ ਕਾਰਜਕਾਰਨੀ ਦੇ ਵਿੱਚ ਜਾਵੇ ਮਸਲਾ ਤੇ ਪੈਨਲ ਜਾਵੇ, ਤੇ ਉਸ ਤੋਂ ਬਾਅਦ ਇਜਲਾਸ ਦੇ ਵਿੱਚ ਇਹ ਪ੍ਰਵਾਨਗੀ ਹੋਣੀ ਚਾਹੀਦੀ ਹੈ। ਇਹ ਇੱਕ ਅਨੁਸ਼ਾਸਨ ਦੀ ਗੱਲ ਵੀ ਹੈ ਤੇ ਲੰਬੇ ਸਮੇਂ ਦੀ ਜਿਹੜੀ ਪੁਰਾਣੀਆਂ ਪਰੰਪਰਾਵਾਂ ਨੇ ਉਹਨਾਂ ਦੀ ਪਾਲਣਾ ਵੀ ਹੋਊਗੀ। ਨਹੀਂ ਤਾਂ ਇਹ ਹੈ ਵੀ ਆਪਾਂ ਨੂੰ ਜੋ ਮਰਜ਼ੀ ਹੈ, ਜਿਹੜਾ ਮਰਜ਼ੀ ਆਉਂਦਾ ਵੀ ਯੂਜ਼ ਕਰਕੇ ਪਾਸੇ ਚਲਿਆ ਜਾਊਗਾ, ਹਰੇਕ ਬੰਦਾ ਵਰਤਣ ਨੂੰ ਤਿਆਰ ਬੈਠਾ ਹੁੰਦਾ, ਤੇ ਆਪਾਂ ਜ਼ਰੂਰੀ ਨਹੀਂ ਹੈ ਵੀ ਆਪਾਂ ਵਰਤੇ ਹੀ ਜਾਣਾ ਹੈਗਾ। ਇਸ ਦੇ ਲਈ ਮੈਨੂੰ ਆਸ ਹੈ ਕਿ ਪਵਨ ਹਰਚੰਦਪੁਰੀ ਜੀ ਤੇ ਸਾਡੇ ਜਨਰਲ ਸਕੱਤਰ ਸੰਧੂ ਬਲਿਆਣਵੀ ਜੀ ਇਸ ਪੱਖ ਤੋਂ ਸੁਚੇਤ ਨੇ ਤੇ ਉਹ ਸਮਝਦੇ ਵੀ ਹੈਗੇ ਆ, ਉਹਨਾਂ ਨੂੰ ਪਤਾ ਵੀ ਹੈ, ਤੇ ਇਸ ਪੱਖ ਤੋਂ ਕੋਈ ਆਪਾਂ ਨੂੰ ਨੀਤੀ ਬਣਾਉਣ ਦੀ ਜ਼ਰੂਰਤ ਹੈ। ਤੇ ਰਹੀ ਗੱਲ ਇੱਕੀ ਫਰਵਰੀ ਦਾ ਮਾਤ ਭਾਸ਼ਾ ਦਿਵਸ ਵਾਸਤੇ, ਵੈਸੇ ਉਹ ਜ਼ਰੂਰੀ ਹੈ ਆਪਾਂ ਨੂੰ ਉਹ ਮਨਾਉਣਾ ਚਾਹੀਦਾ, ਢੋਲ ਢਮੱਕੇ ਦੇ ਨਾਲ ਵੀ ਵਜਾਉਣਾ ਚਾਹੀਦਾ, ਕੋਈ ਸਾਹਿਤਕਾਰਾਂ ਦੇ ਵਿੱਚ ਉਹ ਕੋਈ ਹਾਮੀ ਖਾਮੀ ਨਹੀਂ ਹੈ। ਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦੇਣਾ ਚਾਹੀਦਾ ਵੀ ਸਾਡੀਆਂ ਆਹ ਮੰਗਾਂ ਨੇ, ਮਾਤ ਭਾਸ਼ਾ ਦੇ ਉੱਪਰ ਕੀ ਧੱਕਾ ਹੋ ਰਿਹਾ, ਤੇ ਇਹਦੇ ਲਈ ਸਾਨੂੰ ਪ੍ਰਸ਼ਾਸਨ ਦੇ ਉੱਪਰ ਪੂਰਾ ਦਬਾਅ ਬਣਾਉਣ ਦੀ ਜ਼ਰੂਰਤ ਹੈ। ਕਿਉਂਕਿ ਅੱਜ ਕੱਲ੍ਹ ਪ੍ਰਸ਼ਾਸਨ ਦਾ ਤਾਂ ਇਹ ਹਾਲ ਇਹ ਹੋਇਆ ਪਿਆ, ਡੀਐਮ ਆਫਿਸ ਦੇ ਵਿੱਚੋਂ ਸੀਐਮ ਸਾਹਿਬ ਦੇ ਸਾਈਨਾਂ ਦੇ ਥੱਲੇ ਆਉਂਦਾ ਵੀ ਸਾਰੇ ਬੋਰਡ ਪੰਜਾਬੀ 'ਚ ਹੋ ਜਾਣਗੇ, ਆਹ ਸਾਰਾ ਕੁਝ ਪੰਜਾਬੀ ਦੇ ਵਿੱਚ ਲਾਗੂ ਹੋ ਜਾਊਗਾ। ਬਿਊਰੋਕ੍ਰੇਸੀ ਜਿਹੜੀ ਉੱਥੇ ਉਹਨਾਂ ਦੇ ਸੀਐਮ ਆਫਿਸ ਦੇ ਵਿੱਚ ਬੈਠੀ ਹੈ ਉਹ ਐਡੀ ਸ਼ੈਤਾਨ ਹੈ, ਉਹ ਘੰਟੇ ਦੇ ਬਾਅਦ ਹੀ ਸੀਐਮ ਸਾਹਿਬ ਤੋਂ ਅੰਗਰੇਜ਼ੀ ਦੇ ਵਿੱਚ ਆਰਡਰ, ਅੰਗਰੇਜ਼ੀ ਦੇ ਵਿੱਚ ਹੀ ਉਹਨਾਂ ਦੇ ਸਾਈਨ, ਅੰਗਰੇਜ਼ੀ 'ਚ ਲਿਖਿਆ ਹੋਇਆ ਨਾਂ ਉਹ ਸਰਕੂਲੇਟ ਕਰ ਦਿੰਦੇ ਨੇ। ਦੱਸੋ ਉੱਥੇ ਫਿਰ ਕਿ ਕਿਸ ਤਰ੍ਹਾਂ ਪੰਜਾਬੀ ਲਾਗੂ ਹੋਊਗੀ?
ਕਿਵੇਂ ਗੰਭੀਰਤਾ ਨਾਲ ਇਸ ਤਰ੍ਹਾਂ ਦੇ ਹਰ ਰੋਜ਼ ਦੀ ਹੁੰਦਾ ਰਿਹਾ। ਉੱਤੋਂ ਜਿਹੜੇ ਸੀਐਮ ਆਫਿਸ ਤੋਂ ਆਰਡਰ ਨਿਕਲਦੇ ਨੇ, ਉਹਨਾਂ ਦੇ ਉੱਪਰ ਉਹ ਬਿਊਰੋਕ੍ਰੇਸੀ ਐਡੀ ਐਡੀ ਕਾਬਜ ਹੋ ਚੁੱਕੀ ਹੁੰਦੀ ਹੈ ਵੀ ਕਰਦੀ ਹੈ ਉਹ ਹਰੇਕ ਹਰੇਕ ਅਧਿਕਾਰੀ ਦੇ, ਹਰੇਕ ਸਰਕਾਰ ਦੇ ਵਿੱਚ ਕਰਦੀ ਹੈ। ਉਹਨਾਂ ਤੋਂ ਵੀ ਆਪਾਂ ਨੂੰ ਦਬਾਅ ਬਣਾਵਾਂਗੇ ਜੇਕਰ ਆਪਾਂ ਇਸ ਤਰ੍ਹਾਂ ਦਾ ਲੇਖਕਾਂ ਦੇ ਵੱਲੋਂ ਆਵਾਜ਼ ਉੱਠੂਗੀ ਤਦੇ ਹੈ, ਨਾ ਕਿ ਵੀ ਆਪਾਂ ਨੇ ਵੀ ਉਹਨਾਂ ਨੇ ਕਹਿਤਾ ਬਸ ਠੀਕ ਹੈ ਜੀ, ਇਹਦੇ ਨਾਲ ਕੰਮ ਨਹੀਂ ਚੱਲਣਾ। ਇਹਦਾ ਆਪਣਾ ਜਿਹੜਾ ਪ੍ਰੋਸੈਸ ਹੈ ਚੱਲਦਾ ਰਹਿਣਾ ਚਾਹੀਦਾ। ਸਰਕਾਰ ਨੂੰ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਕਮਿਸ਼ਨਰ ਪੱਧਰ ਤੇ ਆਪਾਂ ਨੂੰ ਮੈਮੋਰੰਡਮ, ਮੰਗ ਪੱਤਰ ਦੇਣ ਦੀ ਜ਼ਰੂਰਤ ਹੈ। ਬਾਕੀ ਬਹੁਤ ਵਧੀਆ ਵਿਚਾਰਾਂ ਹੋਈਆਂ ਨੇ, ਬਹੁਤ ਗੰਭੀਰਤਾ ਨਾਲ ਵਿਚਾਰਾਂ ਹੋਈਆਂ ਨੇ, ਹੋਣੀਆਂ ਚਾਹੀਦੀਆਂ ਵੀ ਨੇ, ਤੇ ਇਹੋ ਹੀ ਆਸ ਹੈ ਲੇਖਕਾਂ ਦੇ ਵਿੱਚ ਕਿ ਕੇਂਦਰੀ ਪੰਜਾਬੀ ਲੇਖਕ ਸਭਾ ਇੰਨਾ ਵਧੀਆ ਕਾਰਜ ਕਰ ਰਹੀ ਹੈ। ਮੈਂ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।